ਅੱਜ ਆਪਾਂ ਘਰੇ ਗਮਲੇ ਤਿਆਰ ਕਰਦੇ ਆਂ, ਘਰੇ ਗਮਲੇ ਬਣਾਉਣੇ ਆ, ਬਹੁਤ ਸੋਹਣੇ ਗਮਲੇ ਬਣਾਵਾਂਗੇ। ਇਹ ਆਪਾਂ ਗੱਤੇ ਤੋਂ ਬਣਾਇਆ ਹੈਗਾ ਗਮਲਾ। ਤੇ ਜਦੋਂ ਗਮਲਾ ਬਣਾਇਆ ਨਾ, ਇਹ ਸੀਮਿੰਟ ਦਾ ਹੀ ਬਣਾਇਆ। ਇਹ ਸੀਮਿੰਟ ਦਾ ਗਮਲਾ ਬਣਾ ਕੇ ਇਹਨੂੰ ਆਪਾਂ ਨਾ ਪਾਣੀ ਨਾਲ ਭਰਤਾ ਸੀ। ਮੈਂ 2-3 ਦਿਨ ਪਾਣੀ ਨਾਲ ਭਰਤਾ ਸੀ ਇਹਨੂੰ, ਤੇ ਕਿਉਂਕਿ ਜਿਹੜਾ ਇਹ ਸੀਮਿੰਟ ਆ ਵੀ ਮਜ਼ਬੂਤ ਹੋ ਜੇ ਵਧੀਆ। ਤੇ ਗੱਤੇ ਤੋਂ ਦੇਖੋ ਇਹ ਬਹੁਤ ਸੋਹਣਾ ਗਮਲਾ ਬਣ ਕੇ ਤਿਆਰ ਹੋਇਆਗਾ ਤੇ ਪੂਰਾ ਮਜ਼ਬੂਤ ਬਣਿਆਗਾ। ਜੇ ਇਹੀ ਗਮਲਾ ਆਪਣੇ ਬਾਜ਼ਾਰ ਚੋਂ ਲੈ ਕੇ ਆਉਣਾ ਹੋਵੇ ਨਾ, 700-800 ਤੋਂ ਘੱਟ ਗਮਲਾ ਨਹੀਂ ਮਿਲਦਾ ਆਪਾਂ ਨੂੰ। ਨਾਲੇ ਉਹ ਵਧੀਆ ਨਹੀਂ ਹੁੰਦਾ, ਕਿਉਂਕਿ ਉਹ ਕਿਹੜਾ ਵੀ ਜਮਾਂ ਸੀਮਿੰਟ ਦਾ ਹੁੰਦਾ, ਉਹ ਥੋੜ੍ਹੀ ਮਿਲਾਵਟ ਵੱਧ ਕਰ ਦਿੰਦੇ ਹੈਗੇ, ਤਾਂ ਕਰਕੇ ਗਮਲੇ ਉਹ ਭੁਰਨ ਲੱਗ ਜਾਂਦੇ ਹੈਗੇ। ਤੇ ਇਹ ਆਪਾਂ ਨੇ ਘਰੇ ਤਿਆਰ ਕੀਤਾਗਾ, ਬਹੁਤ ਵੱਡਾ ਗਮਲਾ ਗਾ ਇਹ। ਇਹਦੇ ਵਿੱਚ ਆਪਾਂ ਫਲਦਾਰ ਬੂਟੇ ਵਧੀਆ ਲਾ ਸਕਦੇ ਆਂਗੇ। ਤੇ ਜਾਣੀ ਕਿ ਵੀ ਇਹ ਨਾ ਤਾਂ ਇਹ ਟੁੱਟੇ। ਇਹ ਬਣਾਇਆਗਾ ਘੱਟੋ ਘੱਟ ਇਹ 25 ਇੰਚ ਦਾ ਗਮਲਾ ਗਾ ਜਿਹੜਾ ਤਿਆਰ ਕੀਤਾਗਾ। ਇਹ ਪਹਿਲਾਂ ਆਪਾਂ ਨੇ ਗੱਤਾ ਲੈ ਲਿਆ ਸੀ, ਗੱਤਾ ਜਿਹਦੇ ਵਿੱਚ ਨਾ ਉਹ ਸਾਬਣਾਂ ਆਉਂਦੀਆਂ ਹੁੰਦੀਆਂ ਨੇ ਜਾਂ ਗੁੜ ਆਉਂਦਾ ਹੁੰਦਾ ਜਿਹੜੇ ਗੱਤੇ ਦੇ ਡੱਬਿਆਂ 'ਚ, ਉਹ ਗੱਤੇ ਦੇ ਡੱਬੇ ਤੋਂ ਆਪਾਂ ਨੇ ਬਣਾਇਆ ਹੈਗਾ। ਤੇ ਵਿਚਾਲੇ ਥੋੜ੍ਹਾ ਜਿਹਾ ਸੁਰਾਖ ਕਰਤਾ ਸੀ ਵੀ ਇਹਦੇ ਵਿੱਚ ਪਾਣੀ ਨਾ ਖੜ੍ਹੇ, ਤਾਂ ਕਰਕੇ ਇਹ ਗਮਲਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਦੇਖੋ ਬਣ ਕੇ ਤਿਆਰ ਹੋਇਆ ਹੈਗਾ। ਬਹੁਤ ਸੋਹਣਾ ਗਮਲਾ ਬਣਿਆ। ਸ਼ੁਰੂ ਸ਼ੁਰੂ 'ਚ ਤਾਂ ਨਹੀਂ ਬਣਾਇਆ, ਦਿਖਾਇਆ ਜਦੋਂ ਆਪਾਂ ਬਣਾਉਂਦੇ ਸੀ, ਮੈਂ ਕਿਹਾ ਪਤਾ ਨਹੀਂ ਕਿੱਦਾਂ ਦਾ ਹਨਾ ਬਣੂਗਾ, ਆਪਦੇ ਮਨ ਨੂੰ ਵੀ ਐਂ ਹੁੰਦਾ ਵੀ ਕਿਤੇ ਖਰਾਬ ਨਾ ਹੋ ਜੇ। ਪਰ ਜਦੋਂ ਇਹ ਬਹੁਤ ਸੋਹਣਾ ਬਣਿਆਗਾ ਤਾਂ ਇਹ ਫਿਰ ਤਾਂ ਹੀ ਤੁਹਾਨੂੰ ਦਿਖਾਉਣੇ ਆ ਵੀ ਇਦਾਂ ਦਾ ਇਹ ਜਿਹੜਾ ਗਮਲਾ ਵੀ ਬਿਲਕੁਲ ਬਣ ਸਕਦਾ ਗਾ, ਬਣ ਕੇ ਤਿਆਰ ਹੋਇਆ। ਇਹ ਵਿੱਚ ਦੀ ਆਪਾਂ ਦੇਖ ਲੈਂਦੇ ਹਾਂ ਕਿਤੇ ਵੀ ਵੀਡੀਓ ਕਿਤੇ ਰੁਕ ਤਾਂ ਨਹੀਂ ਗਈ ਹਨਾ। ਕਈ ਵਾਰ ਫੋਨ ਨਾ ਖੜ੍ਹ ਜਾਂਦਾ ਗਾ ਵਿੱਚ ਦੀ ਤੇ ਵੀਡੀਓ ਆਪਣੀ ਫਿਰ ਇਹ ਬੰਦ ਹੋ ਜਾਂਦੀ ਹੈਗੀ। ਤੇ ਇੱਕ ਇਹ ਗਮਲਾ ਬਣਾਇਆ, ਇਹ ਬਣਾਇਆ ਮੈਂ ਟੋਕਰੀ ਤੋਂ, ਰਬੜ ਦੀ ਟੋਕਰੀ ਹੁੰਦੀ ਹੈ ਨਾ ਜਿਹੜੀ, ਉਹ ਤੋਂ ਬਣਾਇਆ। ਫਿਰ ਮੈਂ ਦੇਖਿਆ ਵੀ ਕਿਤੇ ਮੇਰਾ ਫੋਨ ਬੰਦ ਤਾਂ ਨਹੀਂ ਹੋ ਗਿਆ। ਫਿਰ ਐਂ ਲੱਗਦਾ ਨਾ ਵੀ ਕਿਤੇ ਵੀਡੀਓ ਬਣੀ ਬਣਾਈ ਖਰਾਬ ਨਾ ਹੋ ਜੇ ਕਿਤੇ, ਇਹ ਵੀ ਫਿਕਰ ਹੁੰਦਾਗਾ, ਕਿਉਂਕਿ ਵੀਡੀਓ ਮਸਾਂ ਬਣਦੀ ਆ, ਇਹ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਲਓ ਜੀ, ਹੁਣ ਜਿਹੜਾ ਇਹ ਗਮਲਾ ਗਾ ਇਹਨੂੰ ਆਪਾਂ ਬਾਹਰ ਕੱਢਾਂਗੇ। ਟੋਕਰੀ ਤੋਂ ਬਣਾਇਆ ਗਾ। ਟੋਕਰੀ ਦੇ ਉੱਤੇ ਆਪਾਂ ਨੇ ਪਹਿਲਾਂ ਲਿਫਾਫਾ ਚੜ੍ਹਾਤਾ ਸੀ। ਲਿਫਾਫਾ ਚੜ੍ਹਾ ਕੇ ਉਦੋਂ ਬਾਅਦ ਇਹਨੂੰ ਵੀ ਪਾਣੀ 'ਚ ਡੋਬ ਕੇ ਰੱਖਤਾ ਸੀ ਮੈਂ 2-3 ਦਿਨ। ਤੇ ਉਸ ਤੋਂ ਬਾਅਦ ਹੁਣ ਇਹਦੇ ਉੱਤੇ ਪਾ ਦਿੰਦੇ ਆ ਗਰਮ ਪਾਣੀ। ਗਰਮ ਪਾਣੀ ਦੇ ਨਾਲ ਦੇਖੋ ਜਿਹੜੀ ਇਹ ਟੋਕਰੀ ਹੈ ਨਾ ਛੇਤੀ ਨਿਕਲ ਜੂਗੀ। ਤੇ ਲਓ ਜੀ, ਹੁਣ ਇਹ ਆਪਣਾ ਗਮਲਾ ਕੱਢਦੇ ਆ। ਪਹਿਲਾਂ ਆਪਾਂ ਲਿਫਾਫਾ ਪਾੜਨ ਦੀ ਕੋਸ਼ਿਸ਼ ਕੀਤੀ, ਫਿਰ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਆਪਾਂ ਟੋਕਰੀ ਵਿੱਚੋਂ ਕੱਢ ਲੈਂਦੇ ਆ ਬੋਚਕ ਦੇਣੇ। ਤੇ ਪਹਿਲਾਂ ਮੈਨੂੰ ਡਰ ਸੀ ਕਿਤੇ ਵੀ ਜੇ ਨਾ ਨਿਕਲੇ, ਪਰ ਇਹ ਸੌਖੇ ਤਰੀਕੇ ਨਾਲ ਨਿਕਲ ਗਈ ਟੋਕਰੀ। ਤਾਂ ਕਰਕੇ ਵੀ ਇਹ ਜਿਹੜਾ ਗਮਲਾ ਹੈਗਾ ਤਾਂ ਬਹੁਤ ਵਧੀਆ ਬਣੂਗਾ। ਲਓ ਜੀ, ਤੁਹਾਡੇ ਸਾਹਮਣੇ ਆ ਗਮਲਾ ਆਪਣਾ ਬਣ ਕੇ ਤਿਆਰ ਆਗਾ। ਇਸੇ ਤਰੀਕੇ ਨਾਲ ਦੇਖੋ ਟੋਕਰੀ ਤੋਂ ਗਮਲੇ ਆਪਾਂ ਤਿਆਰ ਕਰ ਸਕਦੇ ਆਂਗੇ। ਟੋਕਰੀ ਦੇਖੋ ਬਿਲਕੁਲ ਵੀ ਨਹੀਂ ਖਰਾਬ ਹੋਈ, ਕਿਉਂਕਿ ਇਹਦੇ ਉੱਤੇ ਆਪਾਂ ਪਹਿਲਾਂ ਲਿਫਾਫਾ ਚੜ੍ਹਾਤਾ ਸੀ ਤਾਂ ਕਰਕੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਦੇਖੋ ਘਰ ਦੇ ਵਿੱਚ ਜਿਹੜੇ ਗਮਲੇ ਆ ਉਹ ਤਿਆਰ ਕਰ ਸਕਦੇ ਹੋਗੇ।
ਬਿਲਕੁਲ ਘੱਟ ਰੇਟ 'ਚ 20 ਰੁਪਈਆਂ ਦਾ ਸਾਰਾ ਸੀਮੈਂਟ ਲੱਗਿਆ ਇਹਨਾਂ ਤੇ, ਜਿਹੜੇ ਆਪਾਂ ਨੇ ਗਮਲੇ ਤਿਆਰ ਕੀਤੇ ਆ। ਤੇ ਜੇ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਣੇ, ਨਾਲੇ ਤਾਂ ਮਹਿੰਗੇ ਹੁੰਦੇ ਆ, ਨਾਲੇ ਉਹ ਵਧੀਆ ਨਹੀਂ ਹੁੰਦੇ। ਤਾਂ ਕਰਕੇ ਬਿਹਤਰ ਇਹੀ ਆ ਵੀ ਆਪਾਂ ਜਿਹੜਾ ਗਮਲਾ ਗਾ ਆਪਾਂ ਘਰ ਵਿੱਚ ਤਿਆਰ ਕਰੀਏ ਆਪਣਾ, ਤੇ ਨਾਲੇ ਤਾਂ ਦੇਖੋ ਮਜ਼ਬੂਤ ਬਣਦਾ ਗਾ। ਦੇਖੋ ਕਿੱਡਾ ਸੋਹਣਾ ਗਮਲਾ ਬਣਿਆਗਾ, ਬਹੁਤ ਵਧੀਆ ਬਣਿਆਗਾ ਇਹ ਗਮਲਾ। ਇਹ ਤੇ ਫਿਰ ਆਪਾਂ ਰੰਗ ਕਰ ਦਾਂਗੇ, ਰੰਗ ਕਰਕੇ ਇਹ ਹੋਰ ਵੀ ਵਧੀਆ ਬਣ ਜੂਗਾ। ਤੇ ਇਹਦੇ ਵਿੱਚ ਤੁਸੀਂ ਫਲਦਾਰ ਬੂਟੇ ਵੀ ਲਾ ਸਕਦੇ ਹੋ, ਕਿਉਂਕਿ ਵੱਡੇ ਗਮਲੇ ਆ ਨਾ, ਵੱਡੇ ਗਮਲੇ ਵਿੱਚ ਫਲਦਾਰ ਬੂਟੇ ਬਹੁਤ ਆਸਾਨੀ ਨਾਲ ਹੁੰਦੇ ਆਗੇ। ਤੇ ਜਿਹੜੇ ਰਬੜ ਦੇ ਗਮਲੇ ਲੈ ਕੇ ਆਉਣੇ, ਉਹ ਛੇਤੀ ਟੁੱਟ ਜਾਂਦੇ ਆ ਥੋੜੇ ਜਿਹੇ, ਪਰ ਇਹ ਜਿਹੜੇ ਗਮਲੇ ਆ ਇਹ ਮਜ਼ਬੂਤ ਹੁੰਦੇ ਆ, ਲੰਬਾ ਟਾਈਮ ਚੱਲਦੇ ਆ ਇਹ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਹੁਣ ਆਪਾਂ ਇਹਨਾਂ ਦੇ ਵਿੱਚ ਸੁਕਾ ਕੇ ਮਿੱਟੀ ਪਾ ਕੇ ਤੇ ਬੂਟੇ ਲਾਵਾਂਗੇ ਜੀ ਉਦੋਂ ਬਾਅਦ। ਤੇ ਟਾਈਮ ਲੱਗਿਆ ਤਾਂ ਆਪਾਂ ਹੋਰ ਵੀ ਗਮਲੇ ਬਣਾਵਾਂਗੇ। ਤਾਂ ਤੁਸੀਂ ਜਰੂਰ ਦੱਸਿਓ ਵੀ ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।